ਸੋ ਬਾਬਾ ਜੀ ਨੇ, ਬਾਬਾ ਹਰਨਾਮ ਸਿੰਘ ਉਹਨਾਂ ਨੇ ਇਸ ਮੌਕੇ ਤੇ ਪੰਥ ਦੀ ਅਗਵਾਈ ਕੀਤੀ ਹੈ, ਬਹੁਤ ਜਥੇਬੰਦਕ ਢੰਗ ਨਾਲ, ਯੋਗਤਾਪੂਰਨ ਢੰਗ ਨਾਲ, ਬਿਨਾਂ ਕਿਸੇ ਹੁੱਲੜਬਾਜ਼ੀ ਦੇ, ਔਰ ਜਿਸ ਕਿਸਮ ਦੀ ਇੱਕ ਸਿੱਖ ਸਪਿਰਿਟ ਹੋਣੀ ਚਾਹੀਦੀ ਹੈਗੀ ਆ ਕਿਸੇ ਰੋਸ ਮੁਜ਼ਾਹਰੇ ਵਿੱਚ, ਉਹਦਾ ਮੁਜ਼ਾਹਰਾ ਹੋਇਆ। ਔਰ ਅੰਤ ਵਿੱਚ ਜਦੋਂ ਬਾਬਾ ਜੀ ਨੇ ਜਿਹੜਾ ਲਾਸਟ ਆਪ ਦਾ ਭਾਸ਼ਣ ਕਰਿਆ ਹੈਗਾ, ਜਿਹਦੇ ਵਿੱਚ ਉਹ ਮੈਮੋਰੰਡਮ ਕਰਦੇ ਹੈਗੇ ਆ, ਸੋ ਬਹੁਤ ਨਪੇ ਤੁਲੇ ਸ਼ਬਦਾਂ ਵਿੱਚ, ਬਹੁਤ ਆਪਾਂ ਕਹਿ ਸਕਦੇ ਵੀ ਚੰਗੇ ਸ਼ਬਦਾਂ ਵਿੱਚ, ਆਰਗੇਨਾਈਜ਼ ਢੰਗ ਨਾਲ ਉਹਨਾਂ ਸ਼ਬਦਾਂ ਵਿੱਚ ਉਹਨਾਂ ਨੇ ਸਾਰੀ ਜਿਹੜੀ ਸਮੱਸਿਆ ਨੂੰ ਬਿਆਨ ਕਰਿਆ ਵੀ ਜਿਹੜਾ ਹਾਕਮ ਧੜਾ ਹੈ, ਹਾਲਾਂਕਿ ਹਲੇ ਵੀ ਉਹ ਅਹੰਕਾਰ ਔਰ ਆਕੜ ਵਿੱਚ ਫਿਰ ਰਿਹਾ ਹੈ।
ਜੀ
ਸੋ ਸਾਨੂੰ ਨਹੀਂ ਲੱਗਦਾ ਵੀ ਉਹ ਪੰਦਰਾਂ ਤਰੀਕ ਨੂੰ ਇਹਨਾਂ ਸਿੰਘ ਸਾਹਿਬਾਨ ਨੂੰ ਬਹਾਲ ਕਰਨਗੇ।
ਜੀ ਜੀ
ਉਹਦੇ ਲਈ ਮੈਨੂੰ ਲੱਗਦਾ ਵੀ ਸਿੱਖ ਕੌਮ ਨੂੰ ਹੁਣ ਨਵੇਂ ਸੰਘਰਸ਼ ਲਈ ਤਿਆਰੀ ਕਰਨੀ ਪਵੇਗੀ, ਕੀਤਾ ਜਾਵੇ।
ਲੰਬਾ ਸੰਘਰਸ਼ ਜਿਹੜਾ ਹੈ ਵਿੱਢਣਾ ਜਿਹੜਾ ਹੈ ਬਿਲਕੁਲ ਪਵੇਗਾ।
ਜਥੇਦਾਰ ਸਾਹਿਬ ਦੇ ਕਹਿਣ ਤੇ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵਜੋਂ ਵਾਪਸ ਨਹੀਂ ਆਏ, ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਆਏ ਹੈਗੇ ਆ। ਹੁਣ ਇਹ ਸਪਸ਼ਟ ਗੱਲ ਹੈਗੀ ਹੈ, ਹਲੇ ਵੀ ਸਾਨੂੰ ਕੋਈ ਸ਼ੱਕ ਸ਼ੁਬਾ ਨਹੀਂ ਰਹਿਣਾ ਚਾਹੀਦਾ ਵੀ ਉਹਨਾਂ ਲਈ ਅਕਾਲ ਤਖਤ ਦੇ ਜਥੇਦਾਰ ਨਾਲੋਂ ਸੁਖਬੀਰ ਸਿੰਘ ਬਾਦਲ ਇੱਕ ਵੱਡਾ ਸਤਿਕਾਰਯੋਗ ਤੇ ਵੱਡਾ ਨਾਂ ਹੈ, ਹਨਾ। ਪਰ ਹੁਣ ਜਿਸ ਕਿਸਮ ਦੇ ਪਰਿਵਾਰਕ ਮਾਹੌਲ ਵਿੱਚੋਂ ਫਸ ਗਏ ਨੇ, ਜਿਸ ਕਿਸਮ ਦੀ ਲਾਲਸਾ ਜਾਂ ਜਿਸ ਕਿਸਮ ਦੇ ਰਾਜਨੀਤਿਕ ਚੱਕਰਵਿਊਹ ਵਿੱਚੋਂ ਫਸੇ ਹੋਏ ਨੇ, ਹੁਣ ਉਹ ਪੰਥ ਦੀ ਜਿਹੜੀ ਹੈਗੀ ਆ ਨੌਕਰੀ ਨਹੀਂ ਕਰ ਰਹੇ, ਹੁਣ ਉਹ ਬਾਦਲ ਪਰਿਵਾਰ ਦੀ ਨੌਕਰੀ ਕਰ ਰਹੇ ਹੈਗੇ।
ਹੂੰ
ਸੋ ਉਹਨਾਂ ਦੇ ਹੁਕਮ ਵਜਾ ਰਹੇ ਹੈਗੇ ਆ।
ਹੂੰ ਹੂੰ
ਜਿਸ ਤਰ੍ਹਾਂ ਜਾਂ ਕੋਈ ਵਿਧੀ ਵਿਧਾਨ ਬਣਦਾ, ਉਹਦੇ ਵਿੱਚ ਫਿਰ ਕੱਲਾ ਸੁਖਬੀਰ ਸਿੰਘ ਬਾਦਲ ਵਾਲਾ ਪਰਿਵਾਰ ਜਾਂ ਧੜਾ ਹੀ ਨਹੀਂ, ਜਿਹੜੇ ਬਾਕੀ ਲੋਕ ਵੀ ਨੇ ਜਾਂ ਹੋਰ ਪੰਥਕ ਜਥੇਬੰਦੀਆਂ, ਬਹੁਤ ਕੁਝ ਪੰਥ ਦੇ ਨਾਂ ਤੇ ਕਥਾਵਾਚਕ, ਸਾਡੇ ਗ੍ਰੰਥੀ ਸਿੰਘ ਜਾਂ ਸਾਡੇ ਉਹ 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 ਵੀ ਸਾਰੇ ਆ ਜਿਹੜੇ ਉਸ ਘੇਰੇ ਵਿੱਚ ਆਉਣੇ ਔਰ ਆਉਣੇ ਚਾਹੀਦੇ ਆ, ਹਨਾ।
ਹੂੰ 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 ਜੀ ਜੀ ਜੀ
ਸਿੱਖ ਵਿਦਵਾਨ ਨੇ ਜਿਹੜੇ, ਔਰ ਖਾਸ ਕਰਕੇ ਜਿਹੜੇ ਆਰ ਐਸ ਐਸ ਨਾਲ ਜੁੜੇ ਹੋਏ ਸਿੱਖ ਵਿਦਵਾਨ ਨੇ, ਹਨਾ, ਜਿਹੜੇ ਲਗਾਤਾਰ ਸਿੱਖੀ ਦੇ ਖਿਲਾਫ ਆ ਜਿਹੜਾ ਆਪਣਾ ਇੱਕ ਅਕੈਡਮਿਕ ਵਰਕ ਕਰ ਰਹੇ ਨੇ, ਸੋ ਉਹਨਾਂ ਸਾਰਿਆਂ ਦੀ ਜਵਾਬਦੇਹੀ ਆ।
ਹੂੰ ਜੀ ਜੀ
ਜੇ ਅਕਾਲ ਤਖਤ ਸਾਹਿਬ ਆਜ਼ਾਦ ਹੁੰਦਾ ਤਾਂ ਉਹ ਉਹ ਹੋ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਹਾਂ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ, ਜਿਵੇਂ ਕਿ ਐਲਾਨ ਕੀਤਾ ਗਿਆ ਸੀ ਕਿ ਅਠਾਈ ਤਰੀਕ ਨੂੰ ਜਿਹੜਾ ਹੈ ਜਦੋਂ ਬਜਟ ਇਜਲਾਸ ਹੋਵੇਗਾ ਤੇ ਦੂਜੇ ਬੰਨੇ ਬਾਬਾ ਹਰਨਾਮ ਸਿੰਘ ਹੋਣਾ ਦੇ ਵੱਲੋਂ ਇੱਕ ਵੱਡੀ ਕਾਲ ਜਿਹੜੀ ਹੈ ਉਹ ਦਿੱਤੀ ਗਈ ਸੀ, ਜਿਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਤੇ ਉਸ ਦੇ ਨਾਲ-ਨਾਲ ਨਿਹੰਗ ਸਿੰਘ ਜਥੇਬੰਦੀਆਂ, ਹੋਰ ਵੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਜਿਹੜਾ ਹੈ ਘਿਰਾਵ ਕਰਨਾ ਸੀ, ਰੋਸ ਪ੍ਰਦਰਸ਼ਨ ਕਰਨਾ ਸੀ ਔਰ ਉਹ ਸਾਰਾ ਕੁਝ ਜਿਹੜਾ ਹੈ ਸਕਸੈਸਫੁਲੀ ਵੀ ਜਿਹੜਾ ਹੈ ਨਿਬੜ ਗਿਆ ਆਪਾਂ ਕਹਿ ਸਕਦੇ ਹਾਂ, ਔਰ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਜਿਹੜੀ ਨਹੀਂ ਵਾਪਰੀ ਹੈਗੀ ਔਰ ਇੱਕ ਚੰਗੇ ਪੱਧਰ ਤੇ ਇਸ ਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਆਰਗੇਨਾਈਜ਼ ਵੀ ਕੀਤਾ ਗਿਆ, ਸਾਰਾ ਕੁਝ ਵਧੀਆ ਤਰੀਕੇ ਦੇ ਨਾਲ ਹੋਇਆ। ਔਰ ਅਗਲੀ ਜਿਹੜੀ ਹੈ ਇੱਕ ਤੇ ਮੈਮੋਰੰਡਮ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਦੇ ਦਿੱਤਾ ਗਿਆ ਕਿ ਪੰਦਰਾਂ ਅਪ੍ਰੈਲ ਤੱਕ ਜਿਹੜਾ ਹੈ ਸਮਾਂ ਦਿੱਤਾ ਗਿਆ ਕਿ ਪੰਦਰਾਂ ਅਪ੍ਰੈਲ ਤੱਕ ਜਿਹੜੇ ਤਿੰਨੋਂ ਜਥੇਦਾਰ ਨੇ ਉਹਨਾਂ ਨੂੰ ਵਾਪਸ ਜਿਹੜਾ ਹੈ ਦੁਬਾਰਾ ਜਿਹੜਾ ਹੈ ਸੇਵਾ ਤੇ ਲਿਆਂਦਾ ਜਾਵੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਜਿਸ ਤਰੀਕੇ ਦੇ ਨਾਲ ਇੱਦਾਂ ਸਾਰਾ ਪ੍ਰੋਗਰਾਮ ਦੇਖਣ ਨੂੰ ਮਿਲਿਆ ਹੈਗਾ?
ਹਾਂਜੀ ਹਾਂਜੀ ਸੋ ਕਾਫੀ ਆਪਾਂ ਕਹਿ ਸਕਦੇ ਵੀ ਜਥੇਬੰਦਕ ਤੌਰ ਤੇ ਬਹੁਤ ਆਰਗੇਨਾਈਜ਼ਡ ਸੀਗਾ।
ਕੋਈ ਵੀ ਇਸ ਤਰ੍ਹਾਂ ਨਹੀਂ ਵੀ ਗਲਤ ਕਿਸਮ ਦਾ ਐਲੀਮੈਂਟ ਸੀ।
ਹੂੰ
ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਬਾਬਾ ਜੀ ਦੀ ਅਗਵਾਈ ਹੇਠ, ਬਾਬਾ ਹਰਨਾਮ ਸਿੰਘ ਉਹਨਾਂ ਦੀ ਅਗਵਾਈ ਹੇਠ, ਸੋ ਬਹੁਤ ਸਾਰੀਆਂ ਵੱਖ-ਵੱਖ ਪੰਥਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਸ਼ਖਸੀਅਤਾਂ, ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ, ਹਰਿਆਣਾ ਕਮੇਟੀ ਦੇ ਨੁਮਾਇੰਦੇ ਬਾਬਾ ਬਲਜੀਤ ਸਿੰਘ ਦਾਦੂਵਾਲ, ਸੋ ਸਾਰੀਆਂ ਸਿੱਖ ਸੰਗਤਾਂ ਜਾਂ ਸਿੱਖ ਜਥੇਬੰਦੀਆਂ ਜਿਹੜੀਆਂ ਉਹ ਪੰਥ ਦੀਆਂ ਜ਼ਿੰਮੇਵਾਰ ਜਿਹੜੀਆਂ ਹੈਗੀਆਂ ਸੀਟਾਂ ਤੇ ਬੈਠੇ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ ਗੈਰ ਪੰਥਕ ਕਾਰਵਾਈਆਂ ਔਰ ਖਾਸ ਕਰਕੇ ਸਿੰਘ ਸਾਹਿਬਾਨ ਦਾ ਲਗਾਤਾਰ ਅਪਮਾਨ ਕਰਨ ਔਰ ਸਿੰਘ ਸਾਹਿਬਾਨ ਨੂੰ ਆਪਣੇ ਨੌਕਰ ਬਣਾ ਕੇ ਜਾਂ ਆਪਣੇ ਗੁਲਾਮ ਬਣਾ ਕੇ ਚਲਾਉਣ ਦੀ ਜਿਹੜੀ ਇੱਕ ਸੱਤਾਧਾਰੀ ਬਿਰਤੀ ਹੈ, ਜਿਹੜੀ ਇੱਕ ਹੈਂਕੜੀ ਰਾਜਨੀਤਿਕ ਬਿਰਤੀ ਹੈ, ਉਹ ਰਾਜਨੀਤਿਕ ਬਿਰਤੀ ਜਿਹੜੀ ਰਾਜਨੀਤੀ ਦੇ ਘਮੰਡ ਵਿੱਚ ਧਰਮ ਦੀਆਂ ਪਰੰਪਰਾਵਾਂ ਤੇ ਮਾਨਤਾਵਾਂ ਦਾ ਮਲੀਆਮੇਟ ਕਰ ਰਹੀ ਹੈਗੀ ਆ, ਸੋ ਉਹਦੇ ਖਿਲਾਫ ਆ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ।
ਹੂੰ
ਪਿਛਲੇ ਦਿਨੀ ਰਾਜਨੀਤਿਕ ਤੌਰ ਤੇ ਹੈਂਕੜਬਾਜ਼ ਲੋਕਾਂ ਵੱਲੋਂ ਜਿਸ ਤਰ੍ਹਾਂ ਸਾਡੇ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਉਹਨਾਂ ਦੀ ਉਹਨਾਂ ਦੀਆਂ ਵੱਡੇ ਉੱਚੇ ਅਹੁਦਿਆਂ ਤੋਂ ਬੇਇੱਜ਼ਤ ਕਰਕੇ, ਉਹਨਾਂ ਨੂੰ ਜਲੀਲ ਕਰਕੇ ਜਾਂ ਉਹਨਾਂ ਦੇ ਖਿਲਾਫ ਕਿਰਦਾਰ ਕੁਸ਼ੀ ਕਰਕੇ ਜਿਸ ਤਰ੍ਹਾਂ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ, ਉਹ ਸਾਰੇ ਦੇ ਖਿਲਾਫ ਸਿੱਖ ਪੰਥ ਵਿੱਚ ਰੋਸ ਹੈ। ਸੋ ਬਾਬਾ ਜੀ ਨੇ, ਬਾਬਾ ਹਰਨਾਮ ਸਿੰਘ ਉਹਨਾਂ ਨੇ ਇਸ ਮੌਕੇ ਤੇ ਪੰਥ ਦੀ ਅਗਵਾਈ ਕੀਤੀ ਹੈ, ਬਹੁਤ ਜਥੇਬੰਦਕ ਢੰਗ ਨਾਲ, ਯੋਗਤਾਪੂਰਨ ਢੰਗ ਨਾਲ, ਬਿਨਾਂ ਕਿਸੇ ਹੁੱਲੜਬਾਜ਼ੀ ਦੇ, ਔਰ ਜਿਸ ਕਿਸਮ ਦੀ ਇੱਕ ਸਿੱਖ ਸਪਿਰਿਟ ਹੋਣੀ ਚਾਹੀਦੀ ਹੈਗੀ ਆ ਕਿਸੇ ਰੋਸ ਮੁਜ਼ਾਹਰੇ ਵਿੱਚ, ਉਹਦਾ ਮੁਜ਼ਾਹਰਾ ਹੋਇਆ। ਔਰ ਅੰਤ ਵਿੱਚ ਜਦੋਂ ਬਾਬਾ ਜੀ ਨੇ ਜਿਹੜਾ ਲਾਸਟ ਆਪ ਦਾ ਭਾਸ਼ਣ ਕਰਿਆ ਹੈਗਾ, ਜਿਹਦੇ ਵਿੱਚ ਉਹ ਮੈਮੋਰੰਡਮ ਕਰਦੇ ਹੈਗੇ ਆ, ਸੋ ਬਹੁਤ ਨਪੇ ਤੁਲੇ ਸ਼ਬਦਾਂ ਵਿੱਚ, ਬਹੁਤ ਆਪਾਂ ਕਹਿ ਸਕਦੇ ਵੀ ਚੰਗੇ ਸ਼ਬਦਾਂ ਵਿੱਚ, ਆਰਗੇਨਾਈਜ਼ ਢੰਗ ਨਾਲ ਉਹਨਾਂ ਸ਼ਬਦਾਂ ਵਿੱਚ ਉਹਨਾਂ ਨੇ ਸਾਰੀ ਜਿਹੜੀ ਸਮੱਸਿਆ ਨੂੰ ਬਿਆਨ ਕਰਿਆ ਔਰ ਕੋਈ ਵੀ ਗਲਤ ਬਿਆਨਬਾਜ਼ੀ ਨਹੀਂ ਕਰੀ।
ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਥ ਦੀ ਇੱਕ ਨੁਮਾਇੰਦਾ ਜਥੇਬੰਦੀ ਦੇ ਤੌਰ ਤੇ ਸਤਿਕਾਰ ਦਿੱਤਾ, ਸਿੱਖਾਂ ਦੀ ਇੱਕ ਪਾਰਲੀਮੈਂਟ ਦੱਸਿਆ ਔਰ ਉਹਨਾਂ ਨੇ ਆਖਿਆ ਵੀ ਇੱਕ ਪਾਰਲੀਮੈਂਟ ਦੇ ਸਾਹਮਣੇ ਜਿਸ ਤਰ੍ਹਾਂ ਹੈਗਾ ਪ੍ਰਦਰਸ਼ਨ ਜਾਂ ਰੋਸ ਮੁਜ਼ਾਹਰਾ ਕਰਨਾ, ਜੇ ਤੁਹਾਡੇ ਕੋਈ ਆਪਣੇ ਦੁੱਖ ਨੇ ਤਾਂ ਉਹ ਉਹ ਹਰ ਸੰਵਿਧਾਨ ਤੇ ਹਰ ਕਾਨੂੰਨ ਆ ਜਿਹੜਾ ਤੁਹਾਨੂੰ ਹੱਕ ਦਿੰਦਾ ਹੈਗਾ ਨਾ।
ਹੂੰ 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 ਜੀ ਜੀ ਜੀ
ਸੋ ਬਹੁਤ ਹੀ ਵਧੀਆ ਢੰਗ ਨਾਲ ਉਹਨਾਂ ਨੇ ਸਾਰੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਿਆ ਔਰ ਪੰਦਰਾਂ ਅਪ੍ਰੈਲ ਤੱਕ, ਜਿਵੇਂ ਤੁਸੀਂ ਦੱਸਿਆ, ਹਰਜਿੰਦਰ ਸਿੰਘ ਧਾਮੀ ਬਾਹਰ ਆਏ ਸੀ, ਉਹਨਾਂ ਨੇ ਮੈਮੋਰੰਡਮ ਲਿਆ ਹੈ, ਉਹਨਾਂ ਨੇ ਕੋਈ ਵੀ ਟਿੱਪਣੀ ਨਹੀਂ ਕਰੀ।
ਹੂੰ
ਹਲੇ ਇਹ ਕਿਹਾ ਜਾ ਰਿਹਾ ਵੀ ਮੈਮੋਰੰਡਮ ਨੂੰ ਅਸੀਂ ਪੜ੍ਹਾਂਗੇ।
ਜੀ
ਬਾਬਾ ਜੀ ਨੇ ਪੰਦਰਾਂ ਅਪ੍ਰੈਲ ਤੱਕ ਆ ਜਿਹੜਾ ਸਮੁੱਚੀਆਂ ਸਿੱਖ ਜਥੇਬੰਦੀਆਂ ਦੀ ਸਲਾਹ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਟਾਈਮ ਦਿੱਤਾ ਹੈ।
ਹੂੰ
ਉਹ ਤੋਂ ਬਾਅਦ ਫਿਰ ਵੱਖਰਾ ਪ੍ਰੋਗਰਾਮ ਜੇ ਨਹੀਂ ਹੁੰਦੇ, ਤਿੰਨ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੀ ਹੈਗੀ ਆ ਮੁੜ ਬਹਾਲੀ ਦਾ ਜਿਹੜਾ ਮੈਮੋਰੰਡਮ ਆ ਇਹ ਦਿੱਤਾ ਗਿਆ ਹੈ। ਹੁਣ ਦੇਖੋ ਵੀ ਜਿਹੜਾ ਹਾਕਮ ਧੜਾ ਹੈ, ਹਾਲਾਂਕਿ ਹਲੇ ਵੀ ਉਹ ਅਹੰਕਾਰ ਔਰ ਆਕੜ ਵਿੱਚ ਫਿਰ ਰਿਹਾ ਹੈ, ਸੋ ਸਾਨੂੰ ਨਹੀਂ ਲੱਗਦਾ ਵੀ ਉਹ ਪੰਦਰਾਂ ਤਰੀਕ ਨੂੰ ਇਹਨਾਂ ਸਿੰਘ ਸਾਹਿਬਾਨ ਨੂੰ ਬਹਾਲ ਕਰਨਗੇ।
ਜੀ ਜੀ
ਉਹਦੇ ਲਈ ਮੈਨੂੰ ਲੱਗਦਾ ਵੀ ਸਿੱਖ ਕੌਮ ਨੂੰ ਹੁਣ ਨਵੇਂ ਸੰਘਰਸ਼ ਲਈ ਤਿਆਰੀ ਕਰਨੀ ਪਵੇਗੀ, ਕੀਤਾ ਜਾਵੇ।
ਲੰਬਾ ਸੰਘਰਸ਼ ਜਿਹੜਾ ਹੈ ਵਿੱਢਣਾ ਜਿਹੜਾ ਹੈ ਬਿਲਕੁਲ ਪਵੇਗਾ। ਔਰ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਲੰਮੇ ਸਮੇਂ ਦੇ ਬਾਅਦ ਜਿਹੜਾ ਹੈਗਾ ਹੈ ਬਾਬਾ ਹਰਨਾਮ ਸਿੰਘ ਹੋਣਾ ਵੱਲੋਂ ਜਿਹੜੀ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਕਮਾਂਡ ਜਿਹੜੀ ਹੈ ਸੰਭਾਲੀ ਗਈ ਹੈ।
ਤੇ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈਆਂ ਹੁੰਦੀਆਂ ਨੇ, ਕੀ ਉਦੋਂ ਤੱਕ ਹੋਰ ਕੋਈ ਲਾਮਬੰਦੀ ਹੁੰਦੀ ਹੈ ਜਾਂ ਸੰਘਰਸ਼ ਨੂੰ ਕਿਹੋ ਜਿਹਾ ਰੂਪ ਦੇਣਾ ਹੈਗਾ ਹੈ, ਉਹ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਸਥਿਤੀ ਹੈ ਉਹ ਕਲੀਅਰ ਹੋਣੀ ਸ਼ੁਰੂ ਹੋ ਜਾਏਗੀ। ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਗੱਲਬਾਤ ਆਪਾਂ ਕਰ ਲੈਂਦੇ ਹਾਂ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਦੀ। ਜਦੋਂ ਅਸਤੀਫਾ ਦੇ ਕੇ ਗਏ ਸਨ ਤੇ ਇਹਨਾਂ ਦੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਲੋਕ ਸਨ ਜੋ ਇਹ ਕਹਿ ਰਹੇ ਸਨ ਕਿ ਇਹਨਾਂ ਦਾ ਕਿਰਦਾਰ ਸ਼ੁਰੂ ਤੋਂ ਹੀ ਇਸ ਤਰੀਕੇ ਦਾ ਰਿਹਾ, ਇੱਕ ਤੇ ਇਮਾਨਦਾਰ ਛਵੀ ਰਹੀ ਹੈ, ਦੂਜਾ ਪੰਥਕ ਤੌਰ ਤੇ ਵੀ ਕੋਈ ਇਸ ਤਰ੍ਹਾਂ ਦੀ ਗਲਤ ਕਾਰਵਾਈ ਜਿਹੜੀ ਨਹੀਂ ਹੈਗੀ। ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਪਹਿਲਾਂ ਤੇ ਜਿਹੜਾ ਹੈ ਈਵਨ ਕਿ ਜਥੇਦਾਰ ਰਘਬੀਰ ਸਿੰਘ ਹੁਣਾਂ ਦੇ ਵੱਲੋਂ ਵੀ ਉੱਥੇ ਜਾ ਕੇ ਮਿਲ ਕੇ ਕਿਹਾ ਗਿਆ ਕਿ ਤੁਸੀਂ ਆਪਣਾ ਅਹੁਦਾ ਸੰਭਾਲੋ, ਸੱਤ ਮੈਂਬਰੀ ਕਮੇਟੀ ਦੀ ਤੁਸੀਂ ਕਮਾਂਡ ਉਹ ਵੀ ਸੰਭਾਲੋ ਤੇ ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਹੋਏ ਨੇ ਉਹਨਾਂ ਨੂੰ ਵੀ ਤੁਸੀਂ ਹੂਬਹੂ ਜਿਹੜਾ ਹੈ ਸਹੀ ਤਰੀਕੇ ਦੇ ਨਾਲ ਲਾਗੂ ਕਰਾਉਣ ਦੇ ਵਿੱਚ ਯੋਗਦਾਨ ਪਾਓ। ਪਰ ਉਹ ਚੀਜ਼ਾਂ ਜਿਹੜੀਆਂ ਨਹੀਂ ਮੰਨੀਆਂ ਜਾਂਦੀਆਂ ਤੇ ਬਾਅਦ ਦੇ ਵਿੱਚ ਜਾ ਕੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਜਾਂਦੇ ਨੇ ਤੇ ਫਿਰ ਉਹ ਆ ਕੇ ਆਪਣਾ ਅਹੁਦਾ ਸੰਭਾਲ ਲੈਂਦੇ ਨੇ। ਉਦੋਂ ਵੀ ਬਹੁਤ ਸਾਰੇ ਲੋਕ ਇਹ ਕਹਿ ਰਹੇ ਸਨ ਕਿ ਭਾਈ ਧਾਮੀ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਪੰਥਕ ਵਕਾਰ ਇਹਨਾਂ ਦਾ ਹੋਰ ਉੱਪਰ ਉੱਠੇਗਾ ਕਿ ਜੋ ਇਹਨਾਂ ਨੇ ਕਿਹਾ ਹੈ ਜਾਂ ਇਹਨਾਂ ਦੀ ਕੋਈ ਅੰਦਰ ਕਿਤੇ ਨਾ ਕਿਤੇ ਕੁਝ ਗੱਲਬਾਤ ਹੋਈ ਹੋਏਗੀ ਕਿ ਸ਼ਾਇਦ ਜਥੇਦਾਰ ਵਾਪਸ ਆ ਰਹੇ ਨੇ, ਇਸ ਤਰ੍ਹਾਂ ਦੀਆਂ ਗਨਸੋਆਂ ਹੋ ਰਹੀਆਂ ਸਨ। ਪਰ ਜਿਸ ਤਰੀਕੇ ਦੇ ਨਾਲ ਆਉਂਦੇ ਨੇ, ਇੱਕ ਵੀਡੀਓ ਜਾਰੀ ਕਰਦੇ ਨੇ ਜਿਸ 'ਚ ਕਹਿੰਦੇ ਨੇ ਕਿ ਜਥੇਦਾਰਾਂ ਨੂੰ ਲਾਹੁਣ ਦੇ ਤੇ ਸੇਵਾ ਦੇ ਜਾਂ ਪੂਰਾ ਉਹਨਾਂ ਦਾ ਦਾਇਰਾ ਕੀ ਹੋਵੇ ਉਸ ਦੇ ਬਾਰੇ ਨਿਯਮ ਜਿਹੜੇ ਨੇ ਉਹ ਬਣਾਏ ਜਾਣਗੇ। ਅੱਜ ਵੀ ਇਸ ਤੇ ਕੋਈ ਇਹੋ ਜਿਹਾ ਨਾ ਤੇ ਕੋਈ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਕੋਈ ਖਰੜਾ ਪੇਸ਼ ਕੀਤਾ ਗਿਆ ਹੋਵੇ। ਕੀ ਸਿਰਫ ਇਹ ਇੱਕ ਤਰ੍ਹਾਂ ਦਾ ਪੈਂਤੜਾ ਹੀ ਸੀ ਕਿ ਅਠਾਈ ਵਾਲੇ ਨੂੰ ਥੋੜ੍ਹਾ ਜਿਹਾ ਠੱਲ ਲਿਆ ਜਾਵੇ, ਜਾਂ ਕੀ ਤੁਸੀਂ ਉਮੀਦ ਕਰਦੇ ਹੋ ਕਿ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦਾ ਕੋਈ ਟਾਈਮ ਬਾਉਂਡ ਇਹ ਚੀਜ਼ ਹੋ ਸਕਦੀ ਹੈ ਜਾਂ ਭਾਈ ਧਾਮੀ ਦੇ ਪੂਰੇ ਰੋਲ ਬਾਰੇ?
ਹਾਂ ਹਾਂਜੀ ਹਾਂਜੀ ਸੋ ਤੁਸੀਂ ਜਿਸ ਤਰ੍ਹਾਂ ਤੁਸੀਂ ਵਿਸਥਾਰ ਚ ਦੱਸਿਆ ਹੀ ਆ ਵੀ ਜਥੇਦਾਰ ਸਾਹਿਬ ਦੇ ਕਹਿਣ ਤੇ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵਜੋਂ ਵਾਪਸ ਨਹੀਂ ਆਏ, ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਆਏ ਹੈਗੇ ਆ। ਹੁਣ ਇਹ ਸਪਸ਼ਟ ਗੱਲ ਹੈਗੀ ਹੈ, ਹਾਲੇ ਵੀ ਸਾਨੂੰ ਕੋਈ ਸ਼ੱਕ ਸ਼ੁਬਾ ਨਹੀਂ ਰਹਿਣਾ ਚਾਹੀਦਾ ਵੀ ਉਹਨਾਂ ਲਈ ਅਕਾਲ ਤਖਤ ਦੇ ਜਥੇਦਾਰ ਨਾਲੋਂ ਸੁਖਬੀਰ ਸਿੰਘ ਬਾਦਲ ਇੱਕ ਵੱਡਾ ਸਤਿਕਾਰਯੋਗ ਤੇ ਵੱਡਾ ਨਾਂ ਹੈ, ਹਨਾ। ਸੋ ਉਹਨਾਂ ਨੇ ਆਉਂਦਿਆਂ ਹੀ ਜਿਹੜੀ ਵੀਡੀਓ ਜਾਰੀ ਕਰੀ ਆ ਉਹਦੇ ਵਿੱਚ ਇਹੀ ਕਿਹਾ ਵੀ ਕਮੇਟੀ ਬਣਾਈ ਜਾਏਗੀ, ਕੰਮ ਕੀਤਾ ਜਾਏਗਾ, ਯਾਨੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕਰੀ ਸੀ। ਉਹਨਾਂ ਦਾ ਮੁੱਖ ਨਿਸ਼ਾਨਾ ਇਹ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਅਠਾਈ ਤਰੀਕ ਵਾਲਾ ਜਿਹੜਾ ਅੱਜ ਵਾਲਾ ਰੋਸ ਧਰਨਾ ਸੀਗਾ ਉਹਨੂੰ ਠੁੱਸ ਕਰਵਾ ਕੇ ਤੇ ਸਿੱਖ ਸੰਗਤਾਂ ਨੂੰ ਘਰੋਂ ਘਰੀ ਤੋਰ ਦਿੱਤਾ ਜਾਵੇ ਤੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜਾ ਧੜਾ ਹੈ ਉਹਦੀ ਆ ਜਿਹੜੀ ਵਾਹ ਵਾਹ ਜਿਹੜੀ ਹੈਗੀ ਉਹ ਕਾਇਮ ਕੀਤੀ ਜਾਵੇ। ਸੋ ਹਰਜਿੰਦਰ ਸਿੰਘ ਧਾਮੀ ਦਾ ਸਮੁੱਚਾ ਰੋਲ, ਬੇਸ਼ੱਕ ਇਸ ਗੱਲੋਂ ਕੋਈ ਸ਼ੱਕ ਨਹੀਂ ਉਹ ਇਮਾਨਦਾਰ ਨੇ, ਬੜੇ ਜਜ਼ਬੇ ਵਾਲੇ ਨੇ, ਪਰ ਹੁਣ ਜਿਸ ਕਿਸਮ ਦੇ ਪਰਿਵਾਰਕ ਮਾਹੌਲ ਵਿੱਚੋਂ ਫਸ ਗਏ ਨੇ, ਜਿਸ ਕਿਸਮ ਦੀ ਲਾਲਸਾ ਆ, ਜਿਸ ਕਿਸਮ ਦੇ ਰਾਜਨੀਤਿਕ ਚੱਕਰਵਿਊਹ ਵਿੱਚੋਂ ਫਸੇ ਹੋਏ ਨੇ, ਹੁਣ ਉਹ ਪੰਥ ਦੀ ਜਿਹੜੀ ਹੈਗੀ ਆ ਨੌਕਰੀ ਨਹੀਂ ਕਰ ਰਹੇ, ਹੁਣ ਉਹ ਬਾਦਲ ਪਰਿਵਾਰ ਦੀ ਨੌਕਰੀ ਕਰ ਰਹੇ ਹੈਗੇ।
ਹੂੰ ਹੂੰ
ਸੋ ਉਹਨਾਂ ਦੇ ਹੁਕਮ ਬਜਾ ਰਹੇ ਹੈਗੇ ਆ।
ਹੂੰ ਹੂੰ
ਅੱਜ ਵੀ ਜਿਹੜਾ ਬਜਟ ਸੈਸ਼ਨ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਮਤਾ ਨਾ ਲਿਆਉਣਾ। ਸੋ ਇੱਕ ਵਾਰੀ ਬਹੁਤ ਦੇਰ ਪਹਿਲਾਂ ਸਾਨੂੰ ਯਾਦ ਆ ਉੱਨੀ ਸੌ ਬਾਨਵੇਂ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਏਕਤਾ ਦਾ ਚੱਲਿਆ ਸੀਗਾ ਵੀ ਸਾਰੀਆਂ ਜਥੇਬੰਦੀਆਂ ਇੱਕ ਕਰ ਲਈਆਂ ਜਾਣ।
ਹੂੰ
ਉਹਦੇ ਵਿੱਚੋਂ ਬਹੁਤ ਸਾਰੇ ਧੜਿਆਂ ਨੇ ਆਪਣੇ ਜਿਹੜੇ ਹੈਗੇ ਆ ਸਾਰੇ ਧੜੇ ਬੰਦ ਕਰ ਦਿੱਤੇ ਸੀ। ਭਾਈ ਮਨਜੀਤ ਸਿੰਘ ਵਾਲਾ ਧੜਾ ਜਿਹੜਾ ਸੀਗਾ ਤੇ ਉਦੋਂ ਉਹਨੇ ਕਿਹਾ ਸੀਗਾ ਵੀ ਅਸੀਂ ਕਮੇਟੀ ਬਣਾਵਾਂਗੇ ਇਸ ਵਿਚਾਰ ਬਾਰੇ, ਹਨਾ।
ਹੂੰ ਹੂੰ
ਸੋ ਉਦੋਂ ਮਾਲਵਿੰਦਰ ਸਿੰਘ ਮਾਲੀ ਪੱਤਰਕਾਰ ਹੁੰਦੇ ਸੀ, ਉਹਨਾਂ ਨੇ ਕਿਹਾ ਸੀਗਾ ਕਹਿੰਦਾ ਕਮੇਟੀ ਦਾ ਮਤਲਬ ਹੈ ਕੰਮ ਮਿੱਟੀ, ਵੀ ਕੰਮ ਨੂੰ ਮਿੱਟੀ ਕਰ ਦਿਓ, ਹਾਂ ਵੀ ਬਸ ਹਾਂਜੀ ਆ ਕੁਝ ਨਹੀਂ ਹੋਣਾ।
ਹੂੰ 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 ਮਤਲਬ ਉਹ ਲੰਬਾ ਪਾ ਦਿਓ, ਕੁਝ ਹੋਣਾ ਨਹੀਂ ਉਹਦੇ ਤੇ, ਕੁਝ ਵੀ ਨਹੀਂ ਹੋਣਾ।
ਸੋ ਇਹ ਜਿਹੜੀ ਜਿਹੜੀ ਐਸਜੀਪੀਸੀ ਦੇ ਪ੍ਰਧਾਨ ਨੇ ਹੁਣ ਕਿਹਾ ਵੀ ਕਮੇਟੀ ਬਣਾਈ ਜਾਊਗੀ, ਇਹਦਾ ਮਤਲਬ ਕੰਮ ਮਿੱਟੀ ਆ ਇਹ।
ਜੀ। ਹੂੰ ਹੂੰ ਹੂੰ
ਯਾਨੀ ਕਿ ਤੁਹਾਡਾ ਦੂਜਾ ਸਵਾਲ ਸੀ ਵੀ ਇਹ ਬਣੇਗਾ ਜਾਂ ਨਹੀਂ ਬਣੇਗਾ, ਜਿੰਨਾ ਕੁ ਮੈਂ ਬਾਦਲਾਂ ਨੂੰ ਜਾਂ ਸ਼੍ਰੋਮਣੀ ਕਮੇਟੀ ਦੇ ਢਾਂਚੇ ਨੂੰ ਜਾਣਦਾ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਨਹੀਂ ਬਣੇਗਾ, ਹਨਾ, ਮਤਲਬ ਕਿ ਬਿਲਕੁਲ ਨਹੀਂ ਬਣੇਗਾ।
ਹੂੰ ਹੂੰ ਹੂੰ
ਹਾਂ, ਜੇ ਸੰਗਤ ਦੇ ਦਬਾਅ ਥੱਲੇ ਕੋਈ ਉਹਨਾਂ ਨੇ ਮਾੜਾ ਮੋਟਾ ਟੁੱਟਿਆ ਫੁੱਟਿਆ ਢਾਂਚਾ ਬਣਾਇਆ, ਉਹਦੇ ਵਿੱਚ ਫੇਰ ਵੀ ਐਗਜ਼ੈਕਟਿਵ ਕਮੇਟੀ ਨੂੰ ਉਹ ਸਾਰੇ ਅਖਤਿਆਰ ਹੋਣਗੇ ਵੀ ਉਹ ਜਥੇਦਾਰਾਂ ਨੂੰ ਕਦੇ ਵੀ ਲਾਹ ਦੇਵੇ ਤੇ ਕਦੇ ਵੀ ਲਾ ਦੇਵੇ।
ਜੀ।
ਸੋ ਜਿਸ ਕਿਸਮ ਦੀ ਭਾਵਨਾ ਪੰਥ ਚਾਹੁੰਦਾ ਵੀ ਜਥੇਦਾਰ ਆਜ਼ਾਦ ਹੋਣ, ਉਹਨਾਂ ਦੀ ਸੈਕਟਰੀਏਟ ਹੋਵੇ, ਉਹ ਪੰਥ ਨੂੰ ਸੰਬੋਧਿਤ ਹੋਣ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦੀ ਗੁਲਾਮੀ ਕਰਨ।
ਹੂੰ ਹੂੰ ਜੀ। ਹੂੰ ਹੂੰ
ਜਿਹੜੀ ਸਪਸ਼ਟਲੀ ਆਪਾਂ ਚਾਹੁੰਦੇ ਆ ਉਹ ਨਹੀਂ ਬਣੇਗਾ।
ਹੂੰ ਜੀ ਜੀ।
ਕੋਈ ਉਹ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਲਈ ਇੱਕ ਢਿੱਲਾ ਜਿਹਾ ਢਾਂਚਾ ਬਣਾਉਣਗੇ, ਪਰ ਉਹਦੇ ਵਿੱਚ ਵੀ ਲੂਪ ਹੋਲ ਰੱਖਣਗੇ ਵੀ ਅਸੀਂ ਕਦੇ ਵੀ ਲਾਹ ਦਈਏ, ਕਿਉਂਕਿ ਉਹਨਾਂ ਲਈ ਉਹਨਾਂ ਨੇ ਪੰਥਕ ਜਜ਼ਬੇ ਦੇ ਵਿਰੋਧ ਵਿੱਚ ਕਾਰਵਾਈਆਂ ਕਰਨੀਆਂ।
ਹੂੰ ਹੂੰ ਜੀ।
ਉਹ ਕੋਈ ਵੀ ਧਾਰਮਿਕ ਵਿਅਕਤੀ ਨਹੀਂ ਹੈ, ਕੋਈ ਵੀ ਧਾਰਮਿਕ ਨਹੀਂ ਹੈ, ਸਾਰੇ ਮੁੱਢੋਂ ਸੁੱਢੋਂ ਰਾਜਨੀਤੀਵਾਨ ਨੇ ਔਰ ਉਹਨਾਂ ਦਾ ਕੰਮ ਸੱਤਾ ਤੇ ਕਬਜ਼ਾ ਜਮਾਈ ਰੱਖਣਾ ਹੈਗਾ।
ਹੂੰ ਹੂੰ ਜੀ। ਹੂੰ
ਉਹ ਪਾਵਰ ਹੰਗਰੀ ਨੇ। ਪਾਵਰ ਹੰਗਰੀ ਵਿਅਕਤੀ ਕਦੇ ਵੀ ਧਰਮ ਨਾਲ ਜੁੜਿਆ ਹੋਇਆ ਨਹੀਂ ਹੁੰਦਾ।
ਹੂੰ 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 ਔਰ ਜੇ ਆਪਾਂ ਦੂਜੇ ਬੰਨੇ ਵੀ ਦੇਖੀਏ ਕਿ ਜੇ ਕਿਤੇ ਨਾ ਕਿਤੇ ਇਸ ਤਰ੍ਹਾਂ ਹੁੰਦਾ ਹੈ, ਜੇ ਅਕਾਲ ਤਖਤ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਆਜ਼ਾਦ ਹੋ ਕੇ ਜੇ ਆਪਾਂ ਕਹੀਏ ਕਿ ਫਿਰ ਤਾਂ ਦੋ ਤਰੀਕ ਵਾਲੇ ਪਤਾ ਨਹੀਂ ਕਿੰਨੇ ਕੁ ਫੈਸਲੇ ਆਉਣਗੇ, ਕਿੰਨੇ ਕੁ ਲੀਡਰ ਉੱਥੇ ਖੜੇ ਹੋਣਗੇ, ਕਿਹੜੀਆਂ-ਕਿਹੜੀਆਂ ਪਾਰਟੀਆਂ ਦੇ ਉੱਥੇ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੇ ਅੱਗੇ ਹੱਥ ਬੰਨ੍ਹ ਕੇ ਖੜੇ ਹੋਣਾ ਪਏਗਾ।
ਹਾਂਜੀ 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 ਬਿਲਕੁਲ ਬਿਲਕੁਲ। ਸੋ ਇਹੀ ਹੈਗਾ ਵੀ ਜਿਹੜੀ ਜਿਹੜੀ ਲੀਡਰਸ਼ਿਪ ਨੂੰ ਦੋ ਤਰੀਕ ਨੂੰ ਕਹਿ ਦਿੱਤਾ ਹੋਇਆ ਵੀ ਤੁਸੀਂ ਅਗਵਾਈ ਕਰਨ ਦੀ ਯੋਗਤਾ ਨਹੀਂ ਰੱਖਦੇ, ਉਹ ਦਸ ਬਾਰਾਂ ਬੰਦੇ ਨਹੀਂ, ਫਿਰ ਬਹੁਤ ਲੋਕ ਆਉਣਗੇ।
ਹੂੰ ਜੀ ਜੀ।
ਔਰ ਕੱਲਾ ਅਕਾਲੀ ਦਲ ਚੋਂ ਨਹੀਂ, ਬਾਕੀਆਂ ਪੰਥਕ ਸੰਸਥਾਵਾਂ ਚੋਂ ਵੀ ਨਾ, ਈਵਨ ਜਿਹੜੇ ਸਰਬੱਤ ਖਾਲਸਾ ਨੇ ਜਥੇਦਾਰ ਬਣਾਏ ਸੀ ਉਹਨਾਂ ਦੀ ਜ਼ਿੰਮੇਵਾਰੀ ਵੀ ਤੈਅ ਹੋਊਗੀ, ਹਨਾ।
ਬਾਕੀਆਂ ਚੋਂ ਵੀ ਆਉਣਗੇ। ਜੀ ਜੀ। ਹੂੰ ਜੀ ਜੀ।
ਸੋ ਇਹ ਕੱਲਾ ਫਿਰ ਅਕਾਲੀ ਦਲ ਤੱਕ ਨਹੀਂ ਰਹਿਣਾ ਔਰ ਹੋਣਾ ਵੀ ਇਸ ਤਰ੍ਹਾਂ ਹੀ ਚਾਹੀਦਾ, ਹਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਸੋ ਉਹਦੇ ਲਈ ਅਕਾਲ ਤਖਤ ਦੇ ਜਥੇਦਾਰਾਂ ਦੀ, ਸਮੁੱਚੇ ਜਥੇਦਾਰਾਂ ਦੀ, ਪੰਜ ਸਿੰਘ ਸਾਹਿਬਾਨ ਦੀ ਜਿਹੜੀ ਹੈਗੀ ਆਜ਼ਾਦੀ ਹੋਣੀ ਚਾਹੀਦੀ ਹੈਗੀ। ਉਹ ਇਹ ਇਹਦੇ ਚੋਂ ਹੈ ਵੀ ਉਹ ਕੱਲਾ ਬਾਦਲ ਅਕਾਲੀ ਦਲ ਜਾਂ ਬਾਦਲ ਪਰਿਵਾਰ ਲਈ ਨਹੀਂ ਹੋਏਗਾ, ਹਰਜਿੰਦਰ ਸਿੰਘ ਧਾਮੀ ਵੀ ਉਹਦੇ ਵਿੱਚ ਆਉਣਗੇ, ਬੀਬੀ ਜਗੀਰ ਕੌਰ ਉਹਨੇ ਵੀ, ਉਹਨਾਂ ਦੀ ਵੀ ਹੋਣੀ ਆ ਨਾ ਵੀ ਜਦੋਂ ਦੋ ਹਜ਼ਾਰ ਪੰਦਰਾਂ ਦੀਆਂ ਘਟਨਾਵਾਂ ਹੋਈਆਂ ਤੁਸੀਂ ਬਾਹਰ ਕਾਹਤੋਂ ਨਹੀਂ ਆਏ, ਹਨਾ।
ਹੂੰ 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 ਜੀ ਜੀ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਅੱਜ ਬੀਬੀ ਜਗੀਰ ਕੌਰ ਉਹਨੇ ਬੇਸ਼ੱਕ ਪੰਜ ਮੈਂਬਰੀ ਕਮੇਟੀ ਨਾਲ ਜੁੜ ਕੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਤਿਆਂ ਬਾਰੇ ਗੱਲ ਕਰ ਰਹੇ ਆ, ਪਰ ਉਦੋਂ ਵੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਹਨਾ।
ਹੂੰ ਜੀ ਜੀ।
ਹਾਂ, ਉਹਨਾਂ ਨੂੰ ਇਸ ਗੱਲੋਂ ਬਰੀ ਕੀਤਾ ਜਾ ਸਕਦਾ ਜਿਸ ਤਰ੍ਹਾਂ ਪਿਛਲੇ ਹਫਤੇ ਮਨਪ੍ਰੀਤ ਸਿੰਘ ਇਆਲੀ ਦਾ ਆਇਆ ਵੀ ਸੁਖਬੀਰ ਸਿੰਘ ਬਾਦਲ ਕਹਿੰਦਾ ਸੀਗਾ ਵੀ ਇਹ ਤਾਂ ਵਨ ਮੈਨ ਸ਼ੋਅ ਆ, ਹਨਾ, ਵੀ ਇਹ ਕੋਈ ਪੰਥ ਪੁੰਥ ਦੀ ਜਥੇਬੰਦੀ ਨਹੀਂ, ਇਹ ਤਾਂ ਮੈਂ ਹੀ ਚਲਾਉਂਦਾ ਔਰ ਮੇਰੇ ਦੁਆਲੇ ਘੁੰਮਦੀ ਆ, ਵੀ ਮੈਂ ਨਾ ਅਸਤੀਫਾ ਦਿੰਦਾ ਨਾ ਮੈਂ ਵਰਕਰਾਂ ਦੀ ਪਰਵਾਹ ਕਰਦਾ।
ਹੂੰ ਬਿਲਕੁਲ ਬਿਲਕੁਲ। ਜੀ। ਹੂੰ
ਉਸ ਬਿਆਨ ਤੋਂ ਔਰ ਜਿਹੜਾ ਇੱਕ ਪ੍ਰਦੀਪ ਕਲੇਰ ਆ, ਜਿਹੜਾ ਜਿਹੜਾ ਸਿਰਸੇ ਵਾਲੇ ਬਾਬੇ ਦਾ ਹਮਾਇਤੀ ਸੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸਾਂ 'ਚ ਫੜਿਆ ਗਿਆ, ਉਹਦਾ ਬਿਆਨ ਸੀ, ਕਹਿੰਦਾ ਮੈਨੂੰ ਸਾਨੂੰ ਦਿੱਲੀ ਸੁਖਬੀਰ ਬਾਦਲ ਨੇ ਬੁਲਾਇਆ ਆਪਣੀ ਕੋਠੀ 'ਚ ਔਰ ਉਹਦੇ 'ਚ ਕਿਹਾ ਵੀ ਇੱਧਰ ਦਾ ਬਾਬਾ ਮੈਂ ਆ, ਉੱਧਰ ਦਾ ਬਾਬਾ ਤੁਹਾਡਾ ਗੁਰਮੀਤ ਰਾਮ ਰਹੀਮ ਆ।
ਜੀ, ਇੰਟਰਵਿਊ ਆਈ ਸੀ ਜੀ ਜੀ। ਹੂੰ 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 ਰਾਮ ਰਹੀਮ ਹੈ ਜੀ।
It means Sukhbir Badal whole in whole ਸੀ।
ਹੂੰ
ਉਹਨੇ ਨਾ ਬਿਕਰਮ ਸਿੰਘ ਮਜੀਠੀਆ ਨੂੰ, ਨਾ ਕਿਸੇ ਕੈਬਨਿਟ ਨੂੰ, ਨਾ ਅਕਾਲੀ ਮੰਤਰੀ ਨੂੰ, ਨਾ ਅਕਾਲੀ ਕਿਸੇ ਵੀ ਲੀਡਰ ਨੂੰ ਨਹੀਂ ਪੁੱਛਿਆ, ਫੈਸਲਾ ਲੈਣ ਲੱਗੇ।
ਹੂੰ ਜੀ।
It means ਹੁਣ ਇਹ ਗੱਲ ਹੈਗੀ ਆ ਵੀ ਜਿਹੜਾ ਸਿਰਸੇ ਵਾਲੇ ਨੂੰ ਮਾਫੀ ਦਿੱਤੀ, ਉਹਦੇ ਕੇਸ ਵਾਪਸ ਲਏ ਆ, ਜੋ ਕੁਝ ਵੀ ਹੋਇਆ, ਉਹਦੇ ਜਿਹੜੇ ਜਿਹੜੇ ਕਤਲ, ਜਿਹੜਾ ਬੇਅਦਬੀ ਕਰਨ ਵਾਲੇ ਲੋਕਾਂ ਨੂੰ ਬਚਾਇਆ, ਉਹਦੇ ਵਿੱਚ ਬਾਕੀ ਅਕਾਲੀ ਲੀਡਰਸ਼ਿਪ ਦੀ ਕੋਈ ਸਲਾਹ ਨਹੀਂ ਲਈ ਗਈ।
ਹੂੰ ਹੂੰ ਜੀ। ਹੂੰ ਹੂੰ
ਇਸ ਗੱਲੋਂ ਉਹ ਵਿਚਾਰੇ ਦੋਸ਼ੀ ਨਹੀਂ ਠਹਿਰਾਏ ਜਾ ਸਕਦੇ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਨੇ ਤੇ ਪ੍ਰਕਾਸ਼ ਸਿੰਘ ਬਾਦਲ ਨੇ ਯੂਨੀਟਰੀ ਢੰਗ ਨਾਲ ਆ ਫੈਸਲੇ ਲਏ ਹੈਗੇ ਆ, ਉਹ ਵੱਡੇ ਦੋਸ਼ੀ ਆ।
ਹੂੰ
ਜਗੀਰ ਕੌਰ, ਚੰਦੂ ਮਾਜਰਾ ਜਾਂ ਹੋਰ ਜਿੰਨੇ ਵੀ ਲੋਕ ਨੇ ਜਾਂ ਬਿਕਰਮ ਸਿੰਘ ਮਜੀਠੀਆ, ਹਾਲਾਂਕਿ ਇਹਨਾਂ ਨੇ
ਪਰ ਇਹਨਾਂ ਇਹਨਾਂ ਦੇ ਪਰਿਵਾਰ ਤੇ ਸੈਟਲ ਕਿਤੇ ਨਾ ਕਿਤੇ ਹੋਈ ਨੇ ਨਾ, ਚਾਹੇ ਉਹ ਚੇਅਰਮੈਨੀਆਂ ਦਿੱਤੀਆਂ ਗਈਆਂ ਹੋਣ, ਚਾਹੇ ਮਲਾਈਆਂ ਜੇ ਆਪਾਂ ਕਹੀਏ ਸਿਆਸਤ ਦੀਆਂ, ਉਹ ਤਾਂ ਛਕੀਆਂ ਹੀ ਨੇ ਨਾ।
ਹਾਂ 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 ਇਹ ਬਿਲਕੁਲ ਬਿਲਕੁਲ ਹਾਂ ਛਕੀਆਂ ਛਕੀਆਂ ਇਹ ਹਾਂ ਇੱਥੇ ਇੱਥੇ ਦੋਸ਼ੀ ਇਹ ਬਣਦੇ ਹੈਗੇ ਆ ਵੀ ਇਹਨਾਂ ਨੇ ਉਹ ਸਾਰਾ ਪਾਪ ਹੁੰਦਿਆਂ ਦੇਖਦਿਆਂ ਹੋਇਆਂ ਵੀ ਵੀ ਆਪਣੀਆਂ ਗੱਦੀਆਂ ਨਹੀਂ ਛੱਡੀਆਂ।
ਹੂੰ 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 ਹੂੰ
ਹਾਲਾਂਕਿ ਸਾਰਿਆਂ ਨੇ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦਿੱਤਾ ਹੈ ਸਾਰਿਆਂ ਨੇ ਵੀ ਸਾਡੀ ਸਾਡੀ ਕੋਈ ਸਾਨੂੰ ਪੁੱਛਿਆ ਤੱਕ ਨਹੀਂ ਗਿਆ, ਹਨਾ।
ਵੀ ਅਸੀਂ ਵੀ ਗਲਤੀਆਂ ਜੀ। ਹੂੰ ਜੀ ਜੀ।
ਸੋ ਇਹਦੇ ਚ ਉਹ ਇਹ ਹੈਗਾ ਵੀ ਹੁਣ ਇਹ ਸਾਰਿਆਂ ਦੀ ਜਦੋਂ ਅਕਾਲ ਤਖਤ ਸਾਹਿਬ ਆਜ਼ਾਦ ਹੋਣਗੇ, ਹਨਾ, ਜਿਸ ਤਰ੍ਹਾਂ ਜਾਂ ਕੋਈ ਵਿਧੀ ਵਿਧਾਨ ਬਣਦਾ, ਉਹਦੇ ਵਿੱਚ ਫਿਰ ਕੱਲਾ ਸੁਖਬੀਰ ਸਿੰਘ ਬਾਦਲ ਵਾਲਾ ਪਰਿਵਾਰ ਜਾਂ ਧੜਾ ਹੀ ਨਹੀਂ, ਜਿਹੜੇ ਬਾਕੀ ਲੋਕ ਵੀ ਨੇ ਜਾਂ ਹੋਰ ਪੰਥਕ ਜਥੇਬੰਦੀਆਂ, ਬਹੁਤ ਕੁਝ ਪੰਥ ਦੇ ਨਾਂ ਤੇ ਕਥਾਵਾਚਕ, ਸਾਡੇ ਗ੍ਰੰਥੀ ਸਿੰਘ ਜਾਂ ਸਾਡੇ ਉਹ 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 ਵੀ ਸਾਰੇ ਆ ਜਿਹੜੇ ਉਸ ਘੇਰੇ ਵਿੱਚ ਆਉਣੇ ਔਰ ਆਉਣੇ ਚਾਹੀਦੇ ਆ, ਹਨਾ।
ਹੂੰ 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 ਜੀ ਜੀ ਜੀ।
ਸਿੱਖ ਵਿਦਵਾਨ ਨੇ ਜਿਹੜੇ, ਔਰ ਖਾਸ ਕਰਕੇ ਜਿਹੜੇ ਆਰ ਐਸ ਐਸ ਨਾਲ ਜੁੜੇ ਹੋਏ ਸਿੱਖ ਵਿਦਵਾਨ ਨੇ, ਹਨਾ, ਜਿਹੜੇ ਲਗਾਤਾਰ ਸਿੱਖੀ ਦੇ ਖਿਲਾਫ ਆ ਜਿਹੜਾ ਆਪਣਾ ਇੱਕ ਅਕੈਡਮਿਕ ਵਰਕ ਕਰ ਰਹੇ ਨੇ, ਸੋ ਉਹਨਾਂ ਸਾਰਿਆਂ ਦੀ ਜਵਾਬਦੇਹੀ ਆ।
ਹੂੰ ਜੀ ਜੀ
ਜੇ ਅਕਾਲ ਤਖਤ ਸਾਹਿਬ ਆਜ਼ਾਦ ਹੁੰਦਾ ਤਾਂ ਉਹ ਉਹ ਹੋ ਸਕਦੀ ਹੈਗੀ ਆ।
ਜੀ ਬਿਲਕੁਲ ਜੀ। ਔਰ ਸਮੇਂ ਦੀਆਂ ਸਰਕਾਰਾਂ ਨੇ ਕਦੀ ਵੀ ਇਹ ਚਾਹਿਆ ਨਹੀਂ ਹੈਗਾ ਕਿ ਅਕਾਲ ਤਖਤ ਸਾਹਿਬ ਆਜ਼ਾਦ ਹੋਵੇ, ਕਿਉਂਕਿ ਜਿਸ ਦਿਨ ਸੰਪੂਰਨ ਆਜ਼ਾਦਾਨਾ ਤੌਰ ਤੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਣ ਲੱਗੇ, ਅਕਾਲ ਤਖਤ ਸਾਹਿਬ ਦੀਆਂ ਕਾਰਵਾਈਆਂ ਜਾਰੀ ਹੋਣ ਲੱਗ ਪਈਆਂ, ਤੇ ਅਕਾਲ ਤਖਤ ਸਾਹਿਬ ਦਾ ਜੇ ਆਪਾਂ ਕਹੀਏ ਕਿ ਬੁਲੰਦ ਜਿਹੜਾ ਰੁਤਬਾ ਹੈਗਾ ਹਰੇਕ ਸਿੱਖ ਦੇ ਅੰਦਰ ਜਦੋਂ ਜਾਣ ਲੱਗ ਗਿਆ, ਤੇ ਉਹਦੇ ਨਾਲ ਫਿਰ ਸਰਕਾਰਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਚਿੰਤਾਵਾਂ ਨੇ ਉਹ ਸਮੇਂ-ਸਮੇਂ ਤੇ ਪੈਂਦੀਆਂ ਰਹੀਆਂ ਨੇ। ਪਹਿਲਾਂ ਇਹ ਹੁੰਦਾ ਸੀ ਕਿ ਸਰਕਾਰਾਂ ਨੇ ਜਿਹੜਾ ਹੈ ਦਰਬਾਰ ਸਾਹਿਬ ਉੱਤੇ ਹਮਲਿਆਂ ਹਮਲੇ ਕੀਤੇ ਸੀ, ਤੇ ਹੁਣ ਜਿਹੜਾ ਹੈਗਾ ਸਿਧਾਂਤਾਂ ਦੇ ਹਮਲੇ ਜਿਹੜੇ ਉਹ ਕੀਤੇ ਜਾ ਰਹੇ ਨੇ।